ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਆਪਣੇ ਪਹਿਲੇ ਪ੍ਰਚਾਰ ਦੌਰਾਨ ਲਾਹੌਰ ਵਿਖੇ ਪਹੁੰਚੇ। ਪਹੁੰਚ ਕੇ ਗੁਰੂ ਸਾਹਿਬ ਨੇ ਖੂਹ ਦੇ ਕੋਲ ਪਿੱਪਲ ਦੇ ਰੁੱਖ ਹੇਠਾਂ ਆਪਣਾ ਡੇਰਾ ਲਾ ਲਿਆ ਤੇ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਹੋ ਗਏ। ਕਰੀਬ ਅੱਧੀ ਰਾਤ ਤੱਕ ਗੁਰੂ ਜੀ ਵਾਹਿਗੁਰੂ ਦਾ ਸਿਮਰਨ ਕਰਦੇ ਰਹੇ। ਉਸ ਤੋਂ ਬਾਅਦ ਆਰਾਮ ਕਰਨ ਲੱਗੇ। ਅਗਲੀ ਸਵੇਰ ਗੁਰੂ ਜੀ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਪਰਮਾਤਮਾ ਦਾ ਸਿਮਰਨ ਕਰਨ ਲੱਗੇ ਤਾਂ ਉਹਨਾਂ ਦੇ ਕੰਨਾਂ ਵਿੱਚ ਡੰਗਰਾਂ ਦੀਆਂ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਡੰਗਰਾਂ ਨੂੰ ਬਹੁਤ ਬੁਰੀ ਤਰ੍ਹਾਂ ਕਸ਼ਟ ਦੇ ਰਿਹਾ ਹੋਵੇ। ਦੇਖਣ ਲਈ ਜਦੋਂ ਸਤਿਗੁਰ ਥੋੜ੍ਹੀ ਅੱਗੇ ਗਏ, ਉਹਨਾਂ ਦੇਖਿਆ ਕਿ ਕੁਝ ਮੁਸਲਮਾਨ ਬੰਦੇ ਪਸ਼ੂਆਂ ਦੀ ਹੱਤਿਆ ਕਰ ਰਹੇ ਹਨ। ਉਹ ਆਪਣੇ ਮੂੰਹ ਵਿੱਚ ਕਲਾਮਾਂ ਪੜ੍ਹ ਰਹੇ ਹਨ ਤੇ ਪਸ਼ੂਆਂ ਦੀਆਂ ਗਰਦਨਾਂ ਉੱਤੇ ਹੌਲੀ ਹੌਲੀ ਚਾਕੂ ਚਲਾ ਰਹੇ ਸਨ। ਹੌਲੀ ਹੌਲੀ ਚਾਕੂ ਚਲਾ ਕੇ ਮਾਰਨ ਨਾਲ ਪਸ਼ੂਆਂ ਨੂੰ ਬਹੁਤ ਤਕਲੀਫ ਹੋ ਰਹੀ ਸੀ ਤੇ ਤੜਫ ਤੜਫ ਕੇ ਉਹਨਾਂ ਦੀ ਜਾਨ ਨਿਕਲ ਰਹੀ ਸੀ। ਪਸ਼ੂਆਂ ਨੂੰ ਇਸ ਤਰ੍ਹਾਂ ਤੜਫਦਾ ਦੇਖ ਕੇ ਗੁਰੂ ਜੀ ਵਿਆਕੁਲ ਹੋ ਗਏ ਤੇ ਮੁੱਲਾ ਜੀ ਨੂੰ ਪੁੱਛਣ ਲੱਗੇ ਕਿ ਤੁਸੀਂ ਇਹਨਾਂ ਬੇਕਸੂਰ ਜੀਵਾਂ ਦੀ ਹੱਤਿਆ ਕਿਉਂ ਕਰ ਰਹੇ ਹੋ? ਤਾਂ ਮੁੱਲਾ ਗੁਰੂ ਜੀ ਨੂੰ ਆਖਣ ਲੱਗਾ ਕਿ ਅਸੀਂ ਜਦੋਂ ਵੀ ਕਿਸੇ ਜੀਵ ਦੀ ਹੱਤਿਆ ਕਰਦੇ ਹਾਂ ਤਾਂ ਸਾਨੂੰ ਜੀਵ ਨੂੰ ਕੁਰਬਾਨ ਕਰਨ ਤੇ ਪੁੰਨ ਮਿਲਦਾ ਹੈ। ਅਸੀਂ ਜੀਵ ਦੀ ਹੱਤਿਆ ਨੂੰ ਹੱਤਿਆ ਨਹੀਂ, ਕੁਰਬਾਨੀ ਮੰਨਦੇ ਹਾਂ ਤੇ ਜਦੋਂ ਵੀ ਅਸੀਂ ਕਿਸੇ ਜੀਵ ਨੂੰ ਕੁਰਬਾਨ ਕਰਦੇ ਹਾਂ ਤਾਂ ਉਸ ਨੂੰ ਮੁਕਤੀ ਮਿਲਦੀ ਹੈ।
ਤੇ ਅੱਗੇ ਜਾ ਕੇ ਵੀ ਉਸ ਨੂੰ ਜੰਨਤ ਮਿਲਦੀ ਹੈ। ਇਸ ਲਈ ਅਸੀਂ ਇਹਨਾਂ ਨੂੰ ਮਾਰ ਨਹੀਂ ਰਹੇ, ਬਲਕਿ ਇਹਨਾਂ ਨੂੰ ਜੰਨਤ ਵਿੱਚ ਭੇਜ ਰਹੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮੁੱਲੇ ਦੀ ਇਹ ਗੱਲ ਸੁਣ ਕੇ ਬਹੁਤ ਦੁੱਖ ਲੱਗਾ ਤੇ ਗੁਰੂ ਜੀ ਨੇ ਇਹ ਸ਼ਬਦ ਉਚਾਰਿਆ, ਅਸੰਖ ਗਲ ਵੱਢ ਹੱਤਿਆ ਕਮਾਵੇ, ਅਸੰਖ ਪਾਪੀ ਪਾਪ ਕਰ ਜਾਵੇ। ਭਾਵ ਕਈ ਲੋਕ ਹਤਿਆਰੇ ਹਨ, ਹੱਤਿਆ ਕਮਾਉਂਦੇ ਹਨ, ਕਈ ਲੋਕ ਪਾਪੀ ਹਨ, ਪਾਪ ਹੀ ਕਰਦੇ ਜਾ ਰਹੇ ਹਨ। ਇਹਨਾਂ ਸਾਰਿਆਂ ਦਾ ਹਿਸਾਬ ਹੋਵੇਗਾ। ਗੁਰੂ ਜੀ ਨੇ ਮੁੱਲੇ ਨੂੰ ਕਿਹਾ ਕਿ ਤੁਸੀਂ ਇਹਨਾਂ ਬੇਕਸੂਰ ਨੂੰ ਜਨਤਾ ਜੰਨਤ ਵਿੱਚ ਨਹੀਂ ਭੇਜ ਰਹੇ, ਬਲਕਿ ਆਪਣੇ ਸਵਾਰਥ ਲਈ ਇਹਨਾਂ ਦੀ ਹੱਤਿਆ ਕਰ ਰਹੇ ਹੋ। ਇਹ ਬੇਜ਼ੁਬਾਨ ਜੀਵ ਕਿਸੇ ਨੂੰ ਆਪਣਾ ਦੁੱਖ ਬੋਲ ਕੇ ਨਹੀਂ ਦੱਸ ਸਕਦੇ ਕਿ ਇਹਨਾਂ ਉੱਪਰ ਕੀ ਬੀਤ ਰਹੀ ਹੈ। ਤੁਸੀਂ ਕਹਿ ਰਹੇ ਹੋ ਕਿ ਇਹਨਾਂ ਬੇਕਸੂਰਾਂ ਦੀ ਹੱਤਿਆ ਕਰਕੇ ਸਾਨੂੰ ਪੁੰਨ ਮਿਲਦਾ ਹੈ। ਇਹ ਕਹਿ ਕੇ ਤੁਸੀਂ ਸਿਰਫ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ ਕਿ ਇਹ ਇੱਕ ਬਹੁਤ ਵੱਡਾ ਪਾਪ ਹੈ। ਪਰਮਾਤਮਾ ਸਭ ਜੀਵਾਂ ਦੇ ਪਿਤਾ ਹਨ ਤੇ ਕੋਈ ਪਿਤਾ ਆਪਣੇ ਬੱਚਿਆਂ ਦੀ ਹੱਤਿਆ ਤੋਂ ਕਿਵੇਂ ਖੁਸ਼ ਹੋ ਸਕਦਾ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੁੱਲੇ ਕੋਲ ਕੋਈ ਵੀ ਜਵਾਬ ਨਹੀਂ ਸੀ ਤੇ ਉਸ ਨੇ ਨੀਵੀਂ ਪਾ ਲਈ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਨੂੰ ਕਬੂਲ ਵੀ ਕੀਤਾ। ਸੋ ਗੁਰੂ ਪਿਆਰਿਓ, ਬੇਕਸੂਰ ਜੀਵਾਂ ਨੂੰ ਕਦੇ ਵੀ ਨਹੀਂ ਮਾਰਨਾ ਚਾਹੀਦਾ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।